ਨਾ ਕਿੱਥੇ ਗਏ ਸੀ ਓਏ? ਹੈਂ?
ਟਾਟੂ।
ਹਾਂ ਹਾਂ,
ਦੋ ਬਾਤ।
ਆ ਦੇ।
ਤੇਰੀਆਂ ਚੱਪਲਾਂ ਬੂਟ ਕਿੱਥੇ ਨੇ?
ਆ ਪਈਆਂ।
ਕਿਵੇਂ ਕਿੱਥੋਂ ਲਿਬੜ ਕੇ ਆਇਆ ਖੇਤਾਂ ਚੋਂ? ਹੈ, ਖੇਤਾਂ ਚੋਂ ਲਿਬੜ ਕੇ ਆਇਆ ਨਾ?
ਹੈ। ਵੀਡੀਓ ਨਾਲ।
ਆ ਜਾ ਆ ਜਾ, ਉਰੇ ਆ, ਉੱਪਰ ਆ, ਉੱਪਰ ਆ, ਉੱਪਰ ਉੱਪਰ ਆ। ਡੰਡਾ ਕਿੱਥੇ ਆ? ਡੰਡਾ ਲਿਆ, ਡੰਡਾ ਚੱਕ ਕੇ। ਡੰਡਾ ਲਿਆ, ਡੰਡਾ, ਡੰਡਾ ਲਿਆ, ਡੰਡਾ, ਡੰਡਾ। ਇੱਕ ਮਿੰਟ।
ਆ ਜੀ ਅੰਦਰ।
ਲੈ ਜਿਹੜਾ ਵੱਡਾ ਹੀ ਮਾਮੇ ਨੇ।
ਇਹ ਯਾਰ ਠੰਡ 'ਚ ਫਿਰਦਾ ਗਧੇ ਵਾਂਗੂ ਖੇਤਾਂ 'ਚ। ਆ ਜਾ। ਲੈ ਵੀ ਆ ਕਾਲਾ ਜਾਦੂ ਆ ਬੰਦਾ ਕਰਾ ਰਿਹਾ ਹੈ ਵੀ ਛੇ ਆ ਜਾਣ। ਇਹ ਆਹ ਦੇਖ ਲਓ, ਛੇ ਲਿਆਉਣ ਵਾਸਤੇ ਕੀ ਕੁਛ ਕਰ ਰਿਹਾ ਬੰਦਾ।
ਆ ਗਏ।
ਲੈ ਵੀ ਜੋਣਿਆ ਮੋੜਾ। ਇਹ ਇਹ, ਐ।
ਆਏ ਦੋ ਜੀ।
ਜ਼ੋਰ ਵਾਲਾ ਲਾਤਾ ਓਏ।
ਆ ਉਹੀ ਹੈ ਜਿਹੜਾ ਵੱਡਿਆ ਤੁਸੀਂ।
ਪੈਰਾਂ 'ਚ ਪਾ ਪਹਿਲਾਂ ਤਾਂ। ਚੱਲ ਗਧੇ ਵਾਂਗੂ ਖੇਤਾਂ 'ਚ ਲਿਬੜ ਕੇ ਆਇਆ ਪਹਿਲਾਂ। ਜਾਂ ਪੈ- ਪੈਰਾਂ 'ਚ ਪਾ। ਉਹ ਕਿੱਥੇ ਆ?
ਉਹ ਆਉਂਦਾ।
ਆ ਜਾਂਦੇ ਉਹਨੂੰ ਵੀ ਆ ਜਾਂਦੇ ਕੋਈ ਨੀ। ਦੇਖੋ ਵੀ ਡੋਰਾਂ ਕਿਰਾਂ ਤਿੰਨ ਰੰਗ ਦੀਆਂ, ਵਧੀਆ ਕੱਟੀ ਦਾ ਪਤਾ ਨਹੀਂ ਕਿਹੜੀ ਇਹਨਾਂ ਦੇ ਵਿੱਚੋਂ, ਜਿਹੜੀ ਕੱਟਦੇ ਉਹੀ ਵਧੀਆ ਹੁੰਦੀ ਹੈ ਕਹਿੰਦੇ। ਸ਼ਾਮ ਦਾ ਵੇਲਾ, ਪਿੰਡਾਂ ਦੀ ਸ਼ਾਮ, ਬਾਬਿਆਂ ਦੀ ਬਾਣੀ ਚੱਲ ਰਹੀ ਇੱਕ ਪਾਸੇ, ਰਹਿਰਾਸ ਸਾਹਿਬ ਦੇ ਪਾਠ ਚੱਲ ਰਹੇ ਨੇ। ਆਹ ਪਿੰਡ ਦੇ ਨਜ਼ਾਰੇ ਨਹੀਂ ਕਿਤੇ ਮਿਲਣੇ, ਜਿੰਨੇ ਮਰਜ਼ੀ ਦੂਰ ਚਲੇ ਜਾਓ। ਸ਼ਾਮ ਦਾ ਹੋ ਗਿਆ ਵੇਲਾ, ਇੱਥੇ ਆਓ। ਆਹ ਬੰਦੇ ਸਾਡੇ ਦੋਨੇ ਕੰਮ ਕਰਕੇ ਥੱਕ ਚੁੱਕੇ ਨੇ ਪੂਰੇ। ਕਿਹੜਾ ਕਿਹੜਾ ਕੰਮ ਕਰਿਆ? ਹਾਂ ਵੀ
ਰੰਗ ਹੀ ਲਾਇਆ।
ਕਿੰਨੇ ਕਿੰਨੇ ਪਤੰਗ ਲੁੱਟੇ?
ਲੁੱਟੇ ਆਪਾਂ ਕਿੰਨੇ ਆ ਅੱਜ? ਸੱਤ ਅੱਠ ਤਾਂ ਲੁੱਟੀ ਲਏ। ਮੂੰਹ ਦਾ ਦਿਖਾ ਦੇ। ਸੱਤ ਅੱਠ ਤਾਂ ਲੁੱਟੀ ਲਏ।
ਸੱਤ ਅੱਠ। ਤੈਨੂੰ ਵੱਧ ਨਾ ਮਿਲੂ ਫਿਰ, ਇਹਦਾ ਮਤਲਬ ਖਾਣ ਵਾਲੀ ਚੀਜ਼ ਹੀ ਮਿਲੂ।
ਵਧੀਆ ਗੱਲ ਆ।
ਹਾਂ, ਤੈਨੂੰ ਵੀ ਜੋਬਨ ਖਾਣ ਵਾਲੀ ਚੀਜ਼ ਉਹਨੂੰ ਹੀ ਮਿਲੂ ਜਿਹੜਾ ਵੱਧ ਲੁੱਟੇ ਹੋਣਗੇ।
ਕਿਉਂ ਫਿਰ ਖਾਣ ਵਾਲੀ ਚੀਜ਼ ਮਿਲੂ ਅੱਠ। ਕੀ ਹਾਲ ਹੈ?
ਪੰਜ ਕੁ ਲੁੱਟ ਲਏ।
ਇਹਨੇ ਅੱਠ ਲੁੱਟੇ ਨੇ, ਇਹਨੂੰ ਵੱਧ ਮਿਲੂ ਚੀਜ਼ੀ।
ਦੋ ਫਿਰ, ਦੋ ਫਿਰ।
ਸਰਪ੍ਰਾਈਜ਼ ਆ, ਹਜੇ ਵੀ ਦੇਖ ਲਓ।
ਨਹੀਂ ਖਾਣ।
ਅੱਠ ਇਹਨੇ ਨੀ ਲੁੱਟੇ।
ਹੂੰ
ਅੱਠ ਲੁੱਟੇ ਆ।
ਤੂੰ ਅੱਠ ਲੁੱਟਿਆ ਕੱਲੇ ਨੇ?
ਹਾਂ,
ਹਾਂ, ਅੱਠ ਲੁੱਟਿਆ ਇਹਨੇ। ਨਹੀਂ, ਛੇ ਸੱਤ ਲੁੱਟੇ ਆ।
ਅੱਠ ਲੁੱਟੇ ਆ।
ਅੱਠ ਕਿਹੜੇ ਕਿਹੜੇ?
ਬਈ ਇਹ ਬੱਲੇ ਸੱਚੇ ਲੋਕ
ਅੱਛਾ, ਅੱਠ ਹੀ ਲੁੱਟੇ।
ਇਹਨੇ ਅੱਠ ਤੋਂ ਛੇ ਹੈ ਨਾ, ਇਹਨੂੰ ਵੱਧ ਮਿਲੂ ਚੀਜ਼ੀ।
ਕੁੱਟਦਾ ਨਹੀਂ ਮੈਂ।
ਮੇਰੀ ਚੀਜ਼ੀ ਕਿਹਾ ਸੀ ਤੈਨੂੰ ਖਾਣ ਵਾਲੀ,
ਆਹ ਗਲਤ ਗੱਲ ਖਾਣ ਵਾਲੀ ਕਿਹਾ ਸੀ।
ਖਾਣ ਵਾਲੀ ਕਿਹਾ ਸੀ ਤੈਨੂੰ। ਫਿਰ ਇਹ ਚੱਪਲਾਂ ਖਾਣ ਲਈ ਹੁੰਦੀਆਂ ਨੇ।
ਆ ਜਾ। ਲੈ ਵੀ ਸ਼ਾਨ ਦੀ ਡੀਟੀ ਕੱਟੀ ਗਈ। ਸ਼ਾਨ ਗਾਣਾ ਕਿਹੜਾ ਗਾਇਆ ਸੀ? ਚਾਰ ਪਲੇਅਰ ਐ ਸੀ ਤੇ ਕੋਈ ਤਿੰਨ ਆ ਆ ਗਏ, ਚੌਥਾ ਪਲੇਅਰ ਇੱਧਰ ਮੈਨੂੰ ਲੱਗਦਾ ਦੇਖਿਆ ਇੱਧਰ ਮੇਰਾ ਆ ਗਿਆ ਸੀ। ਖੇਡਦੇ ਹਾਂ ਲੁੱਡੋ, ਮੇਰੀ ਵਾਰੀ ਸੀ। ਇੱਕ ਆ ਗਿਆ।
ਮਾੜੀ ਹੁੰਦੀ ਆ ਹਮੇਸ਼ਾ ਮੇਰੇ ਨਾਲ ਮਾੜੀ।
ਉਹਦੀ ਹੀ ਨਿਸ਼ਾਨ ਦੀ।
ਡੀਟੀ ਤਾਂ ਮੈਂ ਕੱਟੀ ਉਹਦੀ ਫਿਰ।
ਅੱਛਾ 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 ਅੱਛਾ।
ਲਓ ਜੀ, ਇੱਕ ਆ ਗਿਆ ਮੇਰਾ।
ਕਬੂਤਰ ਹੋਈ ਖੇੜਾ ਤਾਂ ਵੀ ਮੇਰਾ ਹੋਣਾ ਵਾ।
ਚੱਲ ਚੱਲ ਸ਼ਾਨ।
ਚੱਲੇ।
ਆਓ ਬੱਲੇ ਬਈ, ਛੇ ਆ ਗਏ। ਕੋਈ ਗਾਣਾ ਦੋ।
ਮਸਤ ਆਈ।
ਮਸਤ ਹੈ। ਚਾ ਇੱਕ ਦੋ ਮੇਰੀਆਂ ਤਾਂ ਬਰੋਬਰ ਹੀ ਹੋ ਗਈ।
ਉਹ ਜਾਉਣਾ ਉਹਨੇ ਘੋੜੀ ਤੇ ਸਵਾਰ ਚੰਦ ਫਰਾਰ ਹੋ ਗਿਆ।
ਆ ਡੀਟੀ ਨਿਕਲ ਗਈ ਤਾਂ ਕਹਿਣਾ ਤੂੰ ਕੋ।
ਆਹੋ।
ਅੱਛਾ, ਡੀਟੀ ਇੱਕ ਹੀ ਨਿਕਲੀ ਵੇ ਪਰ ਤੇਰੀ।
ਪੰਜ ਆ ਗਿਆ। ਮੇਰੀ ਵੀ ਅੱਖੀ ਹੈ।
ਠੀਕ ਆ, ਕਿਸਮਤ ਨਾਲ ਕੱਟੀ ਜਾਂਦੀ, ਦੋ ਆਏ ਨਹੀਂ
ਤਿੰਨ।
ਮੇਰੀਆਂ।
ਆਹ ਕੰਮ ਗਲਤ ਹੋ। ਚਲ ਆ ਚਲਾ ਕੇ ਦੇਖ ਲੈਂਦੇ।
ਚੱਲ ਦੋ ਸੇਵ, ਇੱਥੇ ਕੰਮ ਖਤਰੇ ਵਾਲਾ ਹੀ ਹੈ।
ਇੱਕ।
ਆਹ ਤਾਂ ਗਲਤ ਆ ਯਾਰ, ਡੀਟੀ ਜੀ ਕੁਛ ਹੋਰ ਕੀਤਾ ਹੋਇਆ।
ਲੈ ਵੀ ਜੋਣਿਆ ਮੋੜਾ। ਏ ਏ, ਐ।
ਆਏ ਦੋ ਜੀ।
ਜ਼ੋਰ ਵਾਲਾ ਲਾਤਾ ਓਏ। ਲੈ ਵੀ ਆ ਕਾਲਾ ਜਾਦੂ ਆ ਬੰਦਾ ਕਰਾ ਰਿਹਾ ਹੈ ਵੀ ਛੇ ਆ ਜਾਣ।
ਥੋੜੀ ਨਾ।
ਇਹ ਆਹ ਦੇਖ ਲਓ, ਛੇ ਲਿਆਉਣ ਵਾਸਤੇ ਕੀ ਕੁਛ ਕਰ ਰਿਹਾ ਬੰਦਾ।
ਆ ਗਏ,
ਓਏ ਓਏ, ਕੀ ਬਾਤ ਹੈ!
ਆ ਗਏ ਲੱਭੀ ਲੱਭਾ ਯਾਰ।
ਵਾਹ ਵਾਹ ਵਾਹ, ਕੀ ਬਾਤ ਹੈ!
ਹੁਣ
ਸਪੀਡ ਜ਼ਿਆਦਾ ਲੈ ਗਿਆ।
ਵਾਹ ਵਾਹ ਵਾਹ! ਇਹ ਐ ਵੀ ਨਹੀਂ ਕਾਕਾ ਹਰ ਵਾਰੀ ਆਉਂਦਾ ਤੇ ਜਮਣਿਆ ਮੋੜਾ।
ਹੁਣ ਪਿੱਛੇ ਤੇਰਾ ਲੱਭੀ ਖੜਾ।
ਲੱਭੀ, ਹੁਣ ਦੇਖ ਲੈ ਯਾਰ, ਮੇਰਾ ਭਾਈ ਆ ਇਹ।
ਕੀ ਬਾਤ ਹੈ, ਸਕੀਮ ਚੱਲ ਗਈ ਬਈ। ਇਹ ਪਹਿਲਾਂ ਤਾਂ ਦੇਖੋ ਵੀ ਸ਼ਾਨ ਨੂੰ ਕਿੰਨੇ ਟਾਈਮ ਬਾਅਦ ਛੇ ਆਏ ਨੇ, ਪਹਿਲਾਂ ਤੇ ਦੱਸ ਸ਼ਾਨ।
ਦਸ ਮਿੰਟ ਤਾਂ ਹੋ ਗਏ ਹੋਣਗੇ ਨਾ।
ਹੈ
ਨਹੀਂ, ਦਸ ਪੰਦਰਾਂ ਵੀਹ ਹੋ ਗਏ ਹੋਣਗੇ।
ਹੁਣ ਵੀਹ ਕੁ ਮਿੰਟ ਹੋ ਗਏ।
ਸਾਰਿਆਂ ਦੀ ਡੀਟੀਆਂ ਕੁੱਲ ਮਿਲਾ ਕੇ ਦੇਖ ਲਓ ਵੀ ਇੱਕ ਇੱਕ ਖੜੀਆਂ ਨੇ ਅੰਦਰ। ਸ਼ਾਨ ਦੀ ਇੱਕ ਡੀਟੀ ਆ ਸੀ, ਇਹਨੂੰ ਇੰਨੇ ਬਾਅਦ ਆਏ, ਉਦੋਂ ਬਾਅਦ ਛੇ ਆਇਆ, ਫੇਰ ਛੇ ਆਇਆ। ਕਿਆ ਬਾਤ ਹੈ ਬਈ, ਕਿਆ ਬਾਤ ਹੈ।
ਖੁਸ਼ੀ ਵਾਲੀ ਆ, ਖੁਸ਼ੀ ਵਾਲੀ ਆ।
ਹੁਣ ਦੇਖੋ ਚਾਰ ਆਇਆ ਬਈ, ਕੱਟਦਾ ਤਾਂ ਨਹੀਂ ਕਿਸੇ ਦੀ, ਫੇਰ ਤਾਂ ਠੀਕ ਆ।
ਨਸੀਬ ਤੇ ਆ ਗਏ। ਹੁਣ ਤਾਂ ਦੇਖੀ, ਹੁਣ ਦੇਖ ਪਟਾਕੇ ਮਾਰ।
ਲੈ ਬਈ ਚੱਲੇ ਆਪਾਂ, ਇੱਕ ਦੋ ਤਿੰਨ, ਚਾਰ ਆ ਗਏ। ਇੱਕ ਦੋ ਤਿੰਨ ਚਾਰ। ਲੈ ਵੀ ਇੰਨੀ ਕੁ ਨੇੜੇ ਰਹਿ ਗਈ ਲਾਲ ਡੀਟੀ, ਦੇਖੀ ਜਾਂਦੀ ਆ, ਫਿਰ ਕੱਟੀ ਜਾਂਦੀ ਆ। ਆ ਬੰਦਾ ਟੂਣਾ ਕਰਕੇ ਸਿੱਟ ਰਿਹਾ ਡੀਟੀ ਵੀ ਆ ਜੇ। ਛੇ
ਵਾਹਿਗੁਰੂ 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 ਵਾਹਿਗੁਰੂ।
ਛੇ ਬਈ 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 ਬਾ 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 ਛੇ ਆ ਗਏ ਬੰਦੇ ਨੂੰ।
ਚੱਕ ਦੇ ਲੱਭੀ ਆ, ਲੈ ਜਾ ਲੈ ਜਾ ਲੈ ਜਾ। ਸੱਤ
ਏ ਹੇ ਹੇ, ਓਏ ਹੋਏ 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 ਹੋਏ, ਪੰਜ
ਕੰਮ ਖਤਰੇ ਵਾਲਾ।
ਓਹੋ।
ਅੱਗੇ ਲੰਘ ਗਿਆ। ਤਾਂ ਬਹੁਤ ਕੰਮ ਗਲਤ।
ਡਿੰਡੜੇ ਡੜੇ ਡੜੇ ਡੜੇ।
ਤਿੰਨ, ਮੇਰੀ ਵਾਰੀ ਆ।
ਪਤਾ ਬਾਹਰ ਹੀ ਆ।
ਬਾਬਾ, ਇੱਕ ਆ ਜੇ।
ਜੇ ਮੈਨੂੰ ਦੋ ਵੀ ਆ ਗਏ ਤਾਂ ਵੀ ਜਾਊ ਇਹ, ਤਿੰਨ ਵੀ ਆ ਗਏ ਤਾਂ ਵੀ ਜਾਊ।
ਇੱਕ ਤੋਂ ਮੇਰੇ ਵਾਹਿਗੁਰੂ, ਇੱਕ ਆ ਜੇ ਬਾਬਾ, ਇੱਕ ਆ ਜੇ ਮੈਨੂੰ।
ਛੇ ਆ ਗਏ ਬਾਈ, ਵਾਹ, ਛੇ ਆ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਬਾਬਾ, ਤਿੰਨ ਆ ਜੇ।
ਹੁਣ ਇੱਕ ਨਾ ਆਵੇ।
ਜੇ ਬਾਬਾ ਤਿੰਨ ਆ ਜੇ ਜਾਂ ਇੱਕ ਆ ਜੇ, ਕੋਈ ਚੱਕਰ ਨਹੀਂ।
ਪੰਜ ਆ ਗਏ ਬਾਈ।
ਇੱਕ ਹੀ ਆਵੇ। ਹੁਣ ਇੱਕ ਹੀ ਆਵੇ ਜਾਂ ਛੇ ਵੀ ਆਵੇ, ਕੋਈ ਚੱਕਰ
ਇੱਕ, ਦੋ, ਤਿੰਨ, ਚਾਰ, ਪੰਜ। ਲੈ ਵੀ ਸੇਫ ਤੇ ਆ ਗਏ ਆਪਾਂ ਤਾਂ ਹੁਣ।
ਵਾਹਿਗੁਰੂ, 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 ਵਾਹਿਗੁਰੂ।
ਹੁਣ ਤਾਂ ਜੇ ਲਵਦੀਪ ਨੂੰ ਪੰਜ ਆ ਗਿਆ ਪਾਸਤਾ ਵਾਲ।
ਤਾਜ।
ਦੇਖੋ ਕਿੰਨਾ ਸਵਾਦ ਆ ਰਿਹਾ ਰੀਅਲ ਗੇਮ ਦੇ ਵਿੱਚ, ਮੋਬਾਈਲਾਂ ਬੋਲਾਂ ਵਾਲਿਆਂ ਤੋਂ ਕਿੰਨਾ ਵਧੀਆ ਲੱਗਦਾ ਸਾਰੇ।